ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ ਸਤਾਈ, ਆਪਰੇਸ਼ਨ ਬਲੂ ਸਟਾਰ ਭਾਗ ਚਾਰ, ਜਾਨੀ ਨੁਕਸਾਨ ਦਾ ਸਵਾਲ, ਬੇਬੁਨਿਆਦ ਸੰਦੇਹ ਅਤੇ ਕੀਮਤ ਅਤੇ ਜ਼ਿੰਮੇਵਾਰੀ। ਗੁਰਦੁਆਰਾ ਕੰਪਲੈਕਸ ਦੇ ਬਿਲਕੁਲ ਬਾਹਰ ਅਸਥਾਈ ਸੰਸਕਾਰ ਖੇਤਰ ਵਿੱਚ ਡਿਊਟੀ ਤੇ ਤੈਨਾਤ ਇੱਕ ਫੌਜੀ ਅਧਿਕਾਰੀ ਅਨੁਸਾਰ ਭਿੰਡਰਾਂਵਾਲੇ ਦਾ ਅੰਤਮ ਸੰਸਕਾਰ ਸੱਤ ਜੂਨ ਨੂੰ ਸ਼ਾਮ ਸੱਤ ਵੱਜ ਕੇ ਉਨਤਾਲੀ ਮਿੰਟ ਤੇ ਕੀਤਾ ਗਿਆ। ਹਰਮੰਦਰ ਸਾਹਿਬ ਨੇੜੇ ਲਗਭਗ ਦਸ ਹਜ਼ਾਰ ਲੋਕਾਂ ਦੀ ਭੀੜ ਇਕੱਠੀ ਹੋ ਗਈ ਸੀ, ਪਰ ਫੌਜ ਨੇ ਉਹਨਾਂ ਨੂੰ ਪਿੱਛੇ ਰੋਕ ਦਿੱਤਾ। ਭਿੰਡਰਾਂਵਾਲੇ, ਅਮਰੀਕ ਸਿੰਘ ਤੇ ਠਾਰਾ ਸਿੰਘ ਦੀਆਂ ਮ੍ਰਿਤਕ ਦੇਹਾਂ ਨੂੰ ਚਿਤਾ ਤੇ ਲਿਆਂਦਾ ਗਿਆ। ਉੱਥੇ ਡਿਊਟੀ ਤੇ ਤੈਨਾਤ ਕੈਪਟਨ ਭਾਰਦਵਾਜ ਨੇ ਇਹ ਤਸੱਲੀ ਕਰਨ ਲਈ ਕਿ ਇਹ ਮ੍ਰਿਤਕ ਦੇਹ ਭਿੰਡਰਾਂਵਾਲੇ ਦੀ ਹੈ, ਕਫਨ ਚੁੱਕ ਕੇ ਦੇਖਣ ਤੇ ਜ਼ੋਰ ਪਾਇਆ। ਜਦੋਂ ਉਸਨੇ ਪੁਲਿਸ ਮੁਲਾਜ਼ਮਾਂ ਨੂੰ ਪੁੱਛਿਆ ਕਿ ਲਾਸ਼ ਇੰਨੀ ਬੁਰੀ ਤਰ੍ਹਾਂ ਦਰੜੀ ਹੋਈ ਕਿਉਂ ਹੈ, ਤਾਂ ਉਹਨਾਂ ਨੇ ਉਸ ਨੂੰ ਦੱਸਿਆ ਕਿ ਅੱਤਵਾਦੀਆਂ ਨੇ ਉਸ ਦੀਆਂ ਹੱਡੀਆਂ ਤੋੜ ਦਿੱਤੀਆਂ ਸਨ। ਪਰ ਭਿੰਡਰਾਂਵਾਲੇ ਦੇ ਸੰਸਕਾਰ ਦੇ ਸਮੇਂ ਬਾਰੇ ਕੁਝ ਭੰਬਲਭੂਸਾ ਜਿਹਾ, ਕਿਉਂਕਿ ਪੋਸਟਮਾਰਟਮ ਰਿਪੋਰਟ ਅਨੁਸਾਰ ਮ੍ਰਿਤਕ ਦੇਹ ਸੱਤ ਜੂਨ ਨੂੰ ਸਾਢੇ ਸੱਤ ਵਜੇ ਤੱਕ ਮੁਰਦਾ ਘਰ ਵਿੱਚ ਨਹੀਂ ਲਿਆਂਦੀ ਗਈ ਸੀ ਤੇ ਅੱਠ ਵਜੇ ਤੱਕ ਮੁਆਇਨਾ ਨਹੀਂ ਹੋਇਆ ਸੀ। ਪੋਸਟਮਾਰਟਮ ਰਿਪੋਰਟ ਅਨੁਸਾਰ ਇਹ ਕਿਹਾ ਜਾਂਦਾ ਕਿ ਭਿੰਡਰਾਂਵਾਲੇ ਦੀ ਮੌਤ ਅਗਨ ਹਥਿਆਰਾਂ ਦੇ ਜ਼ਖਮਾਂ ਦੇ ਸਿੱਟੇ ਵਜੋਂ ਹੋਈ। ਪੋਸਟਮਾਰਟਮ ਰਿਪੋਰਟ ਦੀ ਦਰੁਸਤੀ ਬਾਰੇ ਸ਼ੰਕੇ ਹਨ। ਸ਼ਾਬੇਗ ਸਿੰਘ ਦੀ ਪੋਸਟਮਾਰਟਮ ਰਿਪੋਰਟ ਅਨੁਸਾਰ ਉਸ ਦੀ ਦੇਹ ਨੂੰ ਨੌਂ ਜੂਨ ਤੱਕ ਮੁਰਦਾ ਘਰ ਵਿੱਚ ਨਹੀਂ ਲਿਆਂਦਾ ਗਿਆ ਸੀ। ਉਦੋਂ ਤੱਕ ਲਾਸ਼ ਦੇ ਗਲ ਸੜ ਜਾਣ ਤੇ ਸੜਾਂਦ ਮਾਰਨ ਕਰਕੇ ਪੂਰਾ ਪੋਸਟਮਾਰਟਮ ਕਰਨਾ ਸੰਭਵ ਨਹੀਂ ਸੀ। ਉਸ ਦੇ ਅੰਤਮ ਸੰਸਕਾਰ ਦਾ ਕੋਈ ਰਿਕਾਰਡ ਨਹੀਂ ਹੈ। ਹੋ ਸਕਦਾ ਕਿ ਹੋਸਟਲ ਤੇ ਗੁਰਦੁਆਰਾ ਕੰਪਲੈਕਸ ਵਿੱਚ ਮਿਲੀਆਂ ਹੋਰ ਲਾਸ਼ਾਂ ਨਾਲ ਹੀ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੋਵੇ। ਕੰਪਲੈਕਸ ਵਿੱਚ ਮਿਲੀਆਂ ਲਾਸ਼ਾਂ ਨੂੰ ਕੂੜੇ ਵਾਲੇ ਟਰੱਕਾਂ ਵਿੱਚ ਲੱਦਿਆ ਗਿਆ ਤੇ ਉਹਨਾਂ ਨੂੰ ਸ਼ਮਸ਼ਾਨ ਘਾਟ ਲਿਜਾਇਆ ਗਿਆ। ਜੁਲਾਈ ਉੱਨੀ ਸੌ ਚੁਰਾਸੀ ਵਿੱਚ ਪ੍ਰਕਾਸ਼ਿਤ ਸਰਕਾਰੀ ਵਾਈਟ ਪੇਪਰ ਵਿੱਚ ਕਿਹਾ ਗਿਆ ਹੈ ਕਿ ਫੌਜ ਨੇ ਚਾਰ ਅਫਸਰਾਂ ਸਮੇਤ ਤਿਰਾਸੀ ਜਵਾਨਾਂ ਨੂੰ ਗੁਆ ਦਿੱਤਾ ਸੀ। ਬਾਰਾਂ ਅਫਸਰ ਅਤੇ ਦੋ ਸੌ ਸੈਂਤੀ ਜਵਾਨ ਜ਼ਖਮੀ ਹੋਏ ਸਨ। ਮੁੱਖ ਜਾਨੀ ਨੁਕਸਾਨ ਐਸ ਐਫ ਐਫ ਅਤੇ ਇੱਕ ਪੈਰਾ ਕਮਾਂਡੋਆਂ ਨੇ ਝੱਲਿਆ, ਜਿਸ ਵਿੱਚ ਗਾਰਡਸ ਦੇ ਵੀਹ ਜਵਾਨ ਮਾਰੇ ਗਏ ਤੇ ਸੱਠ ਜ਼ਖਮੀ ਹੋ ਗਏ। ਵਾਈਟ ਪੇਪਰ ਵਿੱਚ ਕਿਹਾ ਗਿਆ ਕਿ ਕੁੱਲ ਮਿਲਾ ਕੇ ਪੰਜ ਸੌ ਸੋਲਾਂ ਨਾਗਰਿਕ ਅਤੇ ਖਾੜਕੂ ਮਾਰੇ ਗਏ ਤੇ ਪੰਜ ਸੌ ਬਾਨਵੇਂ ਹਿਰਾਸਤ ਵਿੱਚ ਲਏ ਗਏ। ਬ੍ਰਹਮ ਚਲਾਨੀ ਨੇ ਪੋਸਟਮਾਰਟਮ ਰਿਪੋਰਟ ਅਤੇ ਹੋਰ ਸਰੋਤਾਂ ਤੋਂ ਪ੍ਰਾਪਤ ਜਾਣਕਾਰੀ ਦੇ ਆਧਾਰ ਤੇ ਆਪਣੀ ਰਿਪੋਰਟ ਵਿੱਚ ਕਿਹਾ ਕਿ ਗੁਰਦੁਆਰੇ ਅੰਦਰ ਕਈਆਂ ਨੂੰ ਉਹਨਾਂ ਦੀ ਪਿੱਠਾਂ ਪਿੱਛੇ ਹੱਥ ਬੰਨ੍ਹ ਕੇ ਨੇੜਿਓਂ ਗੋਲੀ ਮਾਰ ਦਿੱਤੀ ਗਈ ਸੀ ਤੇ ਲਗਭਗ ਬਾਰਾਂ ਸੌ ਲੋਕਾਂ ਦੀ ਮੌਤ ਹੋ ਗਈ ਸੀ, ਜੋ ਸਰਕਾਰੀ ਅੰਕੜੇ ਤੋਂ ਦੁੱਗਣੇ ਦੇ ਨੇੜੇ-ਤੇੜੇ ਸੀ। ਇਹ ਰਿਪੋਰਟ ਲੰਡਨ ਟਾਈਮਜ਼ ਨੇ ਚੌਦਾਂ ਜੂਨ ਉੱਨੀ ਸੌ ਚੁਰਾਸੀ ਨੂੰ ਛਾਪੀ। ਨਤੀਜੇ ਵਜੋਂ ਚਲਾਨੀ ਤੇ ਸੰਪਰਦਾਇਕ ਨਫ਼ਰਤ ਨੂੰ ਹਵਾ ਦੇਣ ਤੇ ਬਾਅਦ ਵਿੱਚ ਦੇਸ਼ ਧਰੋਹ ਦੇ ਦੋਸ਼ ਲਗਾਏ ਗਏ। ਹਾਲਾਂਕਿ ਪੁਲਿਸ ਨੇ ਪੈਂਤੀ ਘੰਟੇ ਪੁੱਛਗਿੱਛ ਕੀਤੀ, ਪਰ ਸੁਪਰੀਮ ਕੋਰਟ ਦੇ ਦਖਲ ਕਾਰਨ ਉਹ ਗ੍ਰਿਫਤਾਰੀ ਤੋਂ ਬਚ ਗਿਆ। ਉਸ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ ਅਤੇ ਉਸ ਦੇ ਪ੍ਰੈਸ ਪ੍ਰਮਾਣ ਪੱਤਰਾਂ ਨੂੰ ਨਵਿਆਇਆ ਨਹੀਂ ਗਿਆ। ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਨਿਊਯਾਰਕ ਟਾਈਮਜ਼ ਵਿੱਚ ਇੱਕ ਤਿੱਖੇ ਸੰਪਾਦਕੀ ਸਮੇਤ ਅੰਤਰਰਾਸ਼ਟਰੀ ਦਬਾਅ ਕਾਰਨ ਹੀ ਸਤੰਬਰ ਉੱਨੀ ਸੌ ਪਚਾਸੀ ਵਿੱਚ ਉਸ ਵਿਰੁੱਧ ਦੋਸ਼ਾਂ ਨੂੰ ਰੱਦ ਕਰ ਦਿੱਤਾ ਗਿਆ ਅਤੇ ਉਸ ਦਾ ਪਾਸਪੋਰਟ ਬਹਾਲ ਕਰ ਦਿੱਤਾ ਗਿਆ ਤੇ ਨਾਲ ਹੀ ਪ੍ਰੈਸ ਪ੍ਰਮਾਣ ਪੱਤਰਾਂ ਨੂੰ ਵੀ ਨਵਿਆਇਆ ਗਿਆ। ਬੀਬੀਸੀ ਦੇ ਸਤੀਸ਼ ਜੈਕਬ ਦੁਆਰਾ ਖੁਫੀਆ ਅਤੇ ਸਿੱਖ ਧਾਰਮਿਕ ਸਰੋਤਾਂ ਤੋਂ ਲਏ ਗਏ ਅਨੁਮਾਨਾਂ ਅਨੁਸਾਰ ਫੌਜ ਦੇ ਤਿੰਨ ਸੌ ਜਵਾਨਾਂ ਸਮੇਤ ਦੋ ਹਜ਼ਾਰ ਦੇ ਲਗਭਗ ਲੋਕ ਮਾਰੇ ਗਏ ਸਨ।
ਫੌਜ ਦੇ ਹੋਰ ਅੱਠ ਸੌ ਨੌ ਸੌ ਜਵਾਨ ਜ਼ਖਮੀ ਹੋਏ ਸਨ। ਉਹਨਾਂ ਵਿੱਚੋਂ ਬਹੁਤ ਸਾਰੇ ਉਮਰ ਭਰ ਲਈ ਅਪਾਹਜ ਹੋ ਗਏ ਸਨ। ਜੇ ਸਰਕਾਰ ਅਸਲ ਅੰਕੜੇ ਪੇਸ਼ ਕਰਦੀ ਤਾਂ ਇਹ ਅੰਕੜੇ ਦਰਸਾਉਂਦੇ ਕਿ ਇਹ ਆਪਰੇਸ਼ਨ ਇੱਕ ਭਾਰੀ ਤਬਾਹੀ ਸੀ। ਵਿਆਪਕ ਤੌਰ ਤੇ ਪਰਸਪਰ ਵਿਰੋਧੀ ਦਾਅਵਿਆਂ ਕਰਕੇ ਆਪਰੇਸ਼ਨ ਬਲੂ ਸਟਾਰ ਦੇ ਨਤੀਜੇ ਵਜੋਂ ਨਾਗਰਿਕਾਂ ਦੇ ਮਾਰੇ ਜਾਣ ਦੀ ਸਹੀ ਗਿਣਤੀ ਕੇਵਲ ਸਰਕਾਰ ਦੁਆਰਾ ਨਿਯੁਕਤ ਕੀਤੇ ਗਏ ਕਾਬਲ ਜਾਂਚ ਕਮਿਸ਼ਨ ਦੁਆਰਾ ਹੀ ਨਿਰਧਾਰਤ ਕੀਤੀ ਜਾ ਸਕਦੀ ਹੈ। ਜਨਰਲ ਵੈਦਿਆ ਵੱਲੋਂ ਪ੍ਰਧਾਨ ਮੰਤਰੀ ਨੂੰ ਦਿੱਤੇ ਗਏ ਭਰੋਸੇ ਦੇ ਉਲਟ ਵੱਖ-ਵੱਖ ਥਾਵਾਂ ਤੋਂ ਸਿੱਖ ਸੈਨਿਕਾਂ ਵੱਲੋਂ ਬਗਾਵਤ ਦੇ ਕਈ ਮਾਮਲੇ ਦੇਖਣ ਨੂੰ ਮਿਲੇ ਸਨ। ਛੇ ਜੂਨ ਨੂੰ ਰਾਜਸਥਾਨ ਦੇ ਸ੍ਰੀ ਗੰਗਾਨਗਰ ਵਿੱਚ ਸਿੱਖ ਰੈਜੀਮੈਂਟ ਦੀ ਨੌਵੀਂ ਬਟਾਲੀਅਨ ਦੇ ਛੇ ਸੌ ਸੈਨਿਕ ਬਗਾਵਤ ਕਰ ਗਏ ਸਨ। ਕੁਝ ਪਾਕਿਸਤਾਨ ਜਾਣ ਵਿੱਚ ਕਾਮਯਾਬ ਹੋ ਗਏ, ਜ਼ਿਆਦਾਤਰ ਨੂੰ ਰਾਜਪੂਤਾਨਾ ਰਾਈਫਲਸ ਦੇ ਸੈਨਿਕਾਂ ਦੁਆਰਾ ਗ੍ਰਿਫਤਾਰ ਕਰ ਲਿਆ ਗਿਆ ਸੀ। ਬਿਹਾਰ ਦੇ ਰਾਮਗੜ੍ਹ ਵਿਖੇ ਸਿੱਖ ਰੈਜੀਮੈਂਟਲ ਸੈਂਟਰ ਵਿੱਚ ਵੱਡੇ ਪੱਧਰ ਤੇ ਗਦਰ ਹੋਇਆ, ਜਿੱਥੇ ਇੱਕ ਹਜ਼ਾਰ ਪੰਜਾਹ ਨਵੇਂ ਰੰਗਰੂਟਾਂ ਸਮੇਤ ਇੱਕ ਹਜ਼ਾਰ ਚਾਰ ਸੌ ਇਕਾਹਠ ਸੈਨਿਕਾਂ ਨੇ ਅਸਲਾਖਾਨੇ ਤੇ ਧਾਵਾ ਬੋਲਿਆ। ਉਹਨਾਂ ਦੁਆਰਾ ਕੀਤੀ ਗਈ ਗੋਲਾਬਾਰੀ ਵਿੱਚ ਸੈਂਟਰ ਦੇ ਕਮਾਂਡੈਂਟ ਬ੍ਰਿਗੇਡੀਅਰ ਐਚ ਸੀ ਪੁਰੀ ਦੀ ਮੌਤ ਹੋ ਗਈ ਤੇ ਦੋ ਹੋਰ ਅਫਸਰ ਜ਼ਖਮੀ ਹੋ ਗਏ। ਇਸ ਤੋਂ ਬਾਅਦ ਇਹ ਬਾਗੀ ਸੈਨਿਕ ਅੰਮ੍ਰਿਤਸਰ ਵੱਲ ਚੱਲ ਪਏ। ਉਹਨਾਂ ਵਿੱਚੋਂ ਅੱਧਿਆਂ ਨੂੰ ਆਰਮੀ ਆਰਟਿਲਰੀ ਨੇ ਉੱਤਰ ਪ੍ਰਦੇਸ਼ ਦੇ ਸਕਤੇਸ਼ਗੜ੍ਹ ਰੇਲਵੇ ਸਟੇਸ਼ਨ ਤੇ ਘੇਰ ਲਿਆ। ਇਹਨਾਂ ਵਿੱਚੋਂ ਜੋ ਬਾਗੀ ਭੱਜਣ ਵਿੱਚ ਕਾਮਯਾਬ ਹੋ ਗਏ, ਉਹਨਾਂ ਨੂੰ ਇੱਕੀਵੀਂ ਮਕੈਨਾਈਜ਼ਡ ਇਨਫੈਂਟਰੀ ਰੈਜੀਮੈਂਟ ਨੇ ਫੜ ਲਿਆ। ਬਾਕੀ ਅੱਧੇ ਬਾਗੀਆਂ ਦੀ ਝੜਪ ਆਰਟਿਲਰੀ ਅਤੇ ਵੀਹਵੀਂ ਇਨਫੈਂਟਰੀ ਬ੍ਰਿਗੇਡ ਦੇ ਸੈਨਿਕਾਂ ਨਾਲ ਹੋਈ, ਜਿਸ ਦੌਰਾਨ ਦੋਵਾਂ ਧਿਰਾਂ ਦੇ ਪੈਂਤੀ ਸੈਨਿਕ ਮਾਰੇ ਗਏ। ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਪੰਜ ਹੋਰ ਛੋਟੀਆਂ ਬਗਾਵਤਾਂ ਹੋਈਆਂ। ਕੁੱਲ ਪਚਵੰਜਾ ਬਾਗੀ ਮਾਰੇ ਗਏ ਅਤੇ ਦੋ ਹਜ਼ਾਰ ਛੇ ਸੌ ਛੇ ਨੂੰ ਗ੍ਰਿਫਤਾਰ ਕੀਤਾ ਗਿਆ। ਕੁਝ ਸੀਨੀਅਰ ਰਿਟਾਇਰਡ ਫੌਜੀ ਅਧਿਕਾਰੀਆਂ ਦਾ ਵਿਚਾਰ ਸੀ ਕਿ ਜੇਕਰ ਪੰਜਾਬ ਦੀਆਂ ਘਟਨਾਵਾਂ ਬਾਰੇ ਜਵਾਨਾਂ ਨੂੰ ਪੂਰੀ ਤਰ੍ਹਾਂ ਜਾਣੂ ਕਰਵਾਇਆ ਜਾਂਦਾ ਤਾਂ ਬਗਾਵਤਾਂ ਨੂੰ ਰੋਕਿਆ ਜਾ ਸਕਦਾ ਸੀ। ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਕਿਹਾ ਕਿ ਸੈਨਿਕਾਂ ਦੇ ਇਸ ਵਿਸ਼ਵਾਸ ਦਾ ਮੁਕਾਬਲਾ ਕਰਨ ਲਈ ਕਿ ਉਹਨਾਂ ਦੇ ਪਿੰਡਾਂ ਤੇ ਹਮਲਾ ਹੋ ਰਿਹਾ ਹੈ, ਰੈਜੀਮੈਂਟਲ ਸੈਂਟਰ ਨੂੰ ਅਧਿਕਾਰੀਆਂ ਦੀ ਕਮਾਂਡ ਹੇਠ ਸਿੱਖ ਸੈਨਿਕਾਂ ਦੀਆਂ ਛੋਟੀਆਂ ਟੁਕੜੀਆਂ ਨੂੰ ਪੰਜਾਬ ਭੇਜਣਾ ਚਾਹੀਦਾ ਸੀ, ਤਾਂ ਜੋ ਉਹ ਖੁਦ ਦੇਖ ਸਕਦੇ ਕਿ ਅਸਲ ਵਿੱਚ ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਸੀ ਅਤੇ ਇਸ ਦੀ ਜਾਣਕਾਰੀ ਆਪਣੇ ਸਾਥੀਆਂ ਨੂੰ ਵੀ ਭੇਜ ਸਕਦੇ। ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਨੇ ਕਿਹਾ ਕਿ ਉਹ ਇਸ ਬਗਾਵਤ ਲਈ ਅਫਸਰਾਂ ਨੂੰ ਦੋਸ਼ੀ ਮੰਨਦੇ ਹਨ, ਕਿਉਂਕਿ ਇਹ ਅਫਸਰ ਸਪਸ਼ਟ ਤੌਰ ਤੇ ਇਹੀ ਨਹੀਂ ਜਾਣਦੇ ਸਨ ਕਿ ਉਹਨਾਂ ਦੇ ਜਵਾਨ ਕੀ ਸੋਚ ਰਹੇ ਸਨ। ਬੇਬੁਨਿਆਦ ਸੰਦੇਹ। ਆਪਰੇਸ਼ਨ ਬਲੂ ਸਟਾਰ ਦੇ ਰੂਪ ਵਿੱਚ ਫੌਜ ਦੁਆਰਾ ਅਪਣਾਏ ਗਏ ਸਿਲਸਿਲੇਵਾਰ ਸਖਤ ਅਤੇ ਵਿਨਾਸ਼ਕਾਰੀ ਤਰੀਕਿਆਂ ਨੂੰ ਇਸ ਸੰਦੇਹ ਤਹਿਤ ਉਚਿਤ ਠਹਿਰਾਇਆ ਗਿਆ ਕਿ ਪੇਂਡੂ ਖੇਤਰਾਂ ਤੋਂ ਸਿੱਖ ਵੱਡੇ ਪੱਧਰ ਤੇ ਦਰਬਾਰ ਸਾਹਿਬ ਵੱਲ ਵਧ ਸਕਦੇ ਸਨ। ਇਸ ਤੋਂ ਉਲਟ ਸੱਤ ਜੂਨ ਨੂੰ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਸੰਜੇ ਸੂਰੀ ਦੇ ਅਸਲ ਜ਼ਮੀਨੀ ਤਜਰਬੇ ਦੀ ਰਿਪੋਰਟ ਦੇਖੀ ਜਾਵੇ, ਜਿਸ ਦਿਨ ਭਿੰਡਰਾਂਵਾਲੇ ਦੀ ਮੌਤ ਅਤੇ ਅਕਾਲ ਤਖਤ ਦੀ ਤਬਾਹੀ ਜਨਤਕ ਰੂਪ ਵਿੱਚ ਸਾਹਮਣੇ ਆ ਗਈ ਸੀ, ਉਸ ਦਿਨ ਸੰਜੇ ਸੂਰੀ ਕਿਸੇ ਆਮ ਥਾਂ ਤੇ ਨਹੀਂ ਗਿਆ, ਸਗੋਂ ਸਿੱਧਾ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੋਡੇ ਵਿਖੇ ਭਿੰਡਰਾਂਵਾਲੇ ਦੇ ਜੱਦੀ ਘਰ ਗਿਆ। ਆਕਾਸ਼ਵਾਣੀ ਰੇਡੀਓ ਵੱਲੋਂ ਭਿੰਡਰਾਂਵਾਲੇ ਦੀ ਮੌਤ ਦੀ ਖਬਰ ਦੇ ਐਲਾਨ ਦੇ ਤੁਰੰਤ ਬਾਅਦ ਸੂਰੀ ਪਿੰਡ ਰੋਡੇ ਵਿੱਚ ਇੱਕ ਵਿਸ਼ਾਲ ਬਗਾਵਤ ਬਾਰੇ ਉੱਠ ਰਹੀਆਂ ਅਫਵਾਹਾਂ ਦੀ ਸੱਚਾਈ ਬਾਰੇ ਨਿੱਜੀ ਤੌਰ ਤੇ ਜਾਂਚ ਕਰਨਾ ਚਾਹੁੰਦਾ ਸੀ। ਪਿੰਡ ਰੋਡੇ ਜਾਂਦੇ ਹੋਏ ਜਦੋਂ ਸੂਰੀ ਨੇ ਇੱਕ ਸਿੱਖ ਨੌਜਵਾਨ ਨੂੰ ਰਾਹ ਬਾਰੇ ਪੁੱਛਿਆ ਤਾਂ ਉਸ ਨੌਜਵਾਨ ਨੇ ਸੂਰੀ ਨੂੰ ਆਪਣੇ ਸਾਈਕਲ ਤੇ ਬਿਠਾ ਕੇ ਲਿਜਾਣ ਦੀ ਪੇਸ਼ਕਸ਼ ਕੀਤੀ ਤੇ ਸੂਰੀ ਨੂੰ ਭਿੰਡਰਾਂਵਾਲੇ ਦੇ ਘਰ ਨੇੜੇ ਛੱਡ ਦਿੱਤਾ। ਸੂਰੀ ਨੇ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਬਾਹਰ ਚੁੱਪਚਾਪ ਖੜ੍ਹੇ ਵੇਖਿਆ। ਉਹਨਾਂ ਵਿੱਚ ਇੱਕ ਵੀ ਗੈਰ ਸਿੱਖ ਨਹੀਂ ਸੀ। ਹਰ ਕੋਈ ਸ਼ਾਂਤ ਅਤੇ ਚੁੱਪਚਾਪ ਖੜ੍ਹਾ ਸੀ।
ਸੂਰੀ ਨੇ ਦੋ ਪਰਿਵਾਰਕ ਮੈਂਬਰਾਂ ਨਾਲ ਆਪਣੀ ਜਾਣ ਪਛਾਣ ਇੰਡੀਅਨ ਐਕਸਪ੍ਰੈਸ ਦੇ ਇੱਕ ਪੱਤਰਕਾਰ ਵਜੋਂ ਕਰਵਾਈ। ਕੁਝ ਹੀ ਮਿੰਟਾਂ ਵਿੱਚ ਉਸ ਨੂੰ ਘਰ ਅੰਦਰ ਲਿਜਾਇਆ ਗਿਆ ਤੇ ਕਮਰੇ ਵਿੱਚ ਫਰਨੀਚਰ ਦੀ ਇਕਲੌਤੀ ਚੀਜ਼ ਯਾਨੀ ਮੰਜਾ ਤੇ ਬੈਠਣ ਦੀ ਪੇਸ਼ਕਸ਼ ਕੀਤੀ ਗਈ। ਉਸ ਨੇ ਪਰਿਵਾਰ ਦੇ ਦੋਵਾਂ ਮੈਂਬਰਾਂ ਨੂੰ ਪਿੰਡ ਰੋਡੇ ਆਉਣ ਦਾ ਕਾਰਨ ਦੱਸਿਆ। ਸੂਰੀ ਦੱਸਦਾ ਕਿ ਇਸ ਤੋਂ ਬਾਅਦ ਕੀ ਹੋਇਆ। ਬੰਦਿਆਂ ਵਿੱਚੋਂ ਇੱਕ ਭੋਜਨ ਵਾਲੀ ਥਾਲੀ ਲੈ ਕੇ ਆਇਆ, ਜਿਸ ਵਿੱਚ ਰੋਟੀ, ਦਾਲ, ਅਚਾਰ ਸਨ। ਦਿਆਲੂ ਮੇਜ਼ਬਾਨ, ਕਿਉਂਕਿ ਇਹ ਬੰਦਾ ਹੁਣ ਮੇਜ਼ਬਾਨ ਹੀ ਬਣ ਗਿਆ ਸੀ, ਨੇ ਮੈਨੂੰ ਪੁੱਛਿਆ ਕਿ ਕੀ ਮੈਂ ਦਿਨ ਭਰ ਕੁਝ ਖਾਧਾ? ਮੈਂ ਕਿਹਾ ਨਹੀਂ। ਉਸਨੇ ਸ਼ਾਇਦ ਸੋਚਿਆ ਕਿ ਮੈਨੂੰ ਜਾਣਕਾਰੀ ਨਾਲੋਂ ਭੋਜਨ ਦੀ ਵਧੇਰੇ ਲੋੜ ਸੀ ਅਤੇ ਕਿਸੇ ਵੀ ਸੂਰਤ ਵਿੱਚ ਉਸ ਕੋਲ ਦੇਣ ਲਈ ਕੋਈ ਜਾਣਕਾਰੀ ਨਹੀਂ ਸੀ। ਇੱਥੇ ਵਾਂਗ ਹੋਰ ਜਗ੍ਹਾ ਵੀ ਕਿਸੇ ਹਥਿਆਰਬੰਦ ਬਗਾਵਤ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਮੈਂ ਇੱਕ ਪਰਦੇਸੀ ਹਿੰਦੂ ਸੀ। ਇੱਕ ਅਜਿਹਾ ਵਕਤ ਸੀ ਜਦੋਂ ਪੰਜਾਬ ਵਿੱਚ ਪਰਦੇਸੀ ਹਿੰਦੂਆਂ ਬਾਰੇ ਸ਼ੱਕ ਆਪਣੇ ਸਿਖਰ ਤੇ ਹੋ ਸਕਦਾ ਸੀ, ਪਰ ਮੈਨੂੰ ਆਰਾਮ, ਦੇਖਭਾਲ ਅਤੇ ਰੋਟੀ ਪਾਣੀ ਦੀ ਪੇਸ਼ਕਸ਼ ਕੀਤੀ ਗਈ ਸੀ। ਭਿੰਡਰਾਂਵਾਲੇ ਦੇ ਪਰਿਵਾਰ ਨੇ ਪੰਜਾਬ ਦੀਆਂ ਪੁਰਾਣੀਆਂ ਰਵਾਇਤਾਂ ਨੂੰ ਛੱਡਿਆ ਨਹੀਂ ਸੀ ਕਿ ਕਿਵੇਂ ਇੱਕ ਅਜਨਬੀ ਦਾ ਵੀ ਸਵਾਗਤ ਕੀਤਾ ਜਾਂਦਾ ਹੈ, ਉਸ ਦੀ ਦੇਖਭਾਲ ਕੀਤੀ ਜਾਂਦੀ ਹੈ ਤੇ ਉਸ ਨੂੰ ਘਰ ਵਰਗਾ ਅਹਿਸਾਸ ਦਿਵਾਇਆ ਜਾਂਦਾ ਹੈ। ਮੈਨੂੰ ਉਹਨਾਂ ਅਖਬਾਰਾਂ ਦੀਆਂ ਸੁਰਖੀਆਂ ਨਾਲੋਂ ਬਿਹਤਰ ਪੰਜਾਬ ਮਿਲਿਆ ਜਿਨ੍ਹਾਂ ਲਈ ਮੈਂ ਕੰਮ ਕਰ ਚੁੱਕਾ ਸਾਂ, ਜਿਸ ਨੇ ਮੈਨੂੰ ਉਮੀਦ ਕਰਨ ਲਈ ਪ੍ਰੇਰਿਤ ਕੀਤਾ ਸੀ। ਪੂਰੀ ਤਰ੍ਹਾਂ ਦਿਮਾਗ ਨਾਲ ਨਾ ਸਹੀ, ਪਰ ਮੇਰੀ ਭਾਵਨਾਤਮਕ ਸੋਚ ਨੇ ਕਿਹਾ ਕਿ ਜੇ ਉਸ ਦਿਨ ਭਿੰਡਰਾਂਵਾਲੇ ਦੇ ਘਰ ਮੇਰਾ ਇਸ ਤਰ੍ਹਾਂ ਸਵਾਗਤ ਕੀਤਾ ਜਾ ਸਕਦਾ ਤਾਂ ਨਿਸ਼ਚਿਤ ਰੂਪ ਵਿੱਚ ਬਾਕੀ ਪੰਜਾਬ ਵੀ ਠੀਕ-ਠਾਕ ਹੋਵੇਗਾ। ਇਤਫਾਕ ਨਾਲ ਆਪਰੇਸ਼ਨ ਬਲੂ ਸਟਾਰ ਦੇ ਇੱਕ ਹਫ਼ਤੇ ਦੇ ਅੰਦਰ ਹੀ ਲੇਖਕ ਨੇ ਪਿੰਡ ਅਤੇ ਕੁਝ ਹੋਰ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ ਜੋ ਪੰਜਾਬ ਦੇ ਦੂਜੇ ਸਿਰੇ ਤੇ ਸਥਿਤ ਸਨ, ਜੋ ਹਰਿਆਣਾ ਵਿੱਚ ਸਿਰਸਾ ਦੀ ਸਰਹੱਦ ਨਾਲ ਲੱਗਦੇ ਸਨ। ਮੇਰੇ ਵਿਚਾਰ ਵਿੱਚ ਸੂਰੀ ਦਾ ਬਿਰਤਾਂਤ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਸਿੱਖਾਂ ਦੇ ਪ੍ਰਚਲਿਤ ਮਿਜਾਜ਼ ਦਾ ਸਭ ਤੋਂ ਸਹੀ ਵਰਣਨ ਕਰਦਾ ਹੈ। ਜਦੋਂ ਕਿ ਅਜਿਹੇ ਸਮੇਂ ਵਿੱਚ ਜਦੋਂ ਰਾਸ਼ਟਰੀ ਤੇ ਸਥਾਨਕ ਪ੍ਰੈਸ ਇਹਨਾਂ ਆਮ ਲੋਕਾਂ ਵਿੱਚੋਂ ਬਹੁ ਗਿਣਤੀਆਂ ਨੂੰ ਅਜਿਹੇ ਕੱਟੜਪੰਥੀ ਕਹਿ ਕੇ ਬਦਨਾਮ ਕਰਨ ਵਿੱਚ ਰੁੱਝੀ ਹੋਈ ਸੀ ਜਿਨ੍ਹਾਂ ਅੰਦਰ ਰਾਸ਼ਟਰੀ ਵਿਰੋਧੀ ਭਾਵਨਾਵਾਂ ਸਨ। ਗਵਰਨਰ ਪਾਂਡੇ ਦੇ ਮੁਤਾਬਕ ਇਹ ਦੋਸ਼ ਬਿਲਕੁਲ ਝੂਠਾ ਹੈ ਕਿ ਪੰਜਾਬ ਪੁਲਿਸ ਪ੍ਰਭਾਵਸ਼ਾਲੀ ਨਹੀਂ ਸੀ ਅਤੇ ਇਸ ਨੇ ਅੱਤਵਾਦ ਨੂੰ ਦਬਾਉਣ ਲਈ ਬਹੁਤ ਘੱਟ ਕੰਮ ਕੀਤਾ। ਹਰ ਪਾਰਟੀ ਦੇ ਸਿਆਸਤਦਾਨਾਂ ਤੇ ਪ੍ਰੈਸ, ਜਲੰਧਰ ਸਥਿਤ ਪੱਖਪਾਤੀ ਸਥਾਨਕ ਪ੍ਰੈਸ ਤੇ ਅੰਗਰੇਜ਼ੀ ਤੇ ਹੋਰ ਭਾਸ਼ਾਵਾਂ ਦੇ ਅਖਬਾਰਾਂ ਦੇ ਨਿਰੰਤਰ ਪ੍ਰਚਾਰ ਨੇ ਪੁਲਿਸ ਵਿਰੋਧੀ ਮੁਹਿੰਮ ਵਿੱਚ ਸਭ ਤੋਂ ਅਹਿਮ ਭੂਮਿਕਾ ਨਿਭਾਈ, ਜੋ ਲਾਜ਼ਮੀ ਤੌਰ ਤੇ ਰਾਜਨੀਤਿਕ ਮੋਰਚੇ ਤੇ ਇੱਕ ਅਸਫਲਤਾ ਰਹੀ ਹੈ। ਜਦੋਂ ਵੀ ਦਿੱਲੀ ਵਿੱਚ ਮੀਟਿੰਗਾਂ ਦੌਰਾਨ ਮੌਕਾ ਮਿਲਿਆ ਤਾਂ ਪਾਂਡੇ ਨੇ ਇਸ ਦਾ ਜ਼ੋਰਦਾਰ ਖੰਡਨ ਕੀਤਾ, ਪਰ ਉਦੋਂ ਇੱਕ ਕਹਾਵਤ ਯਾਦ ਆਉਂਦੀ ਹੈ, ਕੁੱਤੇ ਨੂੰ ਬਦਨਾਮ ਕਰੋ ਤੇ ਫਿਰ ਉਸ ਨੂੰ ਫਾਂਸੀ ਤੇ ਟੰਗ ਦਿਓ। ਪੰਜਾਬ ਪੁਲਿਸ ਨੇ ਛੇ ਹਫ਼ਤੇ ਪਹਿਲਾਂ operation blue star, director intelligence bureau, ਗ੍ਰਹਿ ਮੰਤਰਾਲੇ ਅਤੇ ਭਾਰਤ ਸਰਕਾਰ ਨੂੰ ਗੁਰਦੁਆਰੇ ਅੰਦਰ ਸਾਰੇ ਹਥਿਆਰਾਂ ਦੇ ਸਹੀ ਵੇਰਵੇ ਦੇ ਦਿੱਤੇ ਸਨ। ਪੰਜਾਬ ਪੁਲਿਸ ਵੱਲੋਂ ਪੇਸ਼ ਕੀਤੀ ਗਈ ਇਸ ਸੂਚੀ ਅਤੇ ਅਪਰਾਧਿਕ ਜਾਂਚ ਵਿਭਾਗ ਸੀ I D ਦੁਆਰਾ ਪੇਸ਼ ਕੀਤੀ ਗਈ ਸੂਚੀ ਵਿਚਕਾਰ ਕੇਵਲ ਇੱਕ ਅਸਲੇ ਦਾ ਹੀ ਅੰਤਰ ਸੀ। ਪਾਂਡੇ ਅੱਗੇ ਕਹਿੰਦੇ ਹਨ ਕਿ ਆਮ ਧਾਰਨਾ ਦੇ ਉਲਟ ਕਿ ਹਥਿਆਰ ਪਾਕਿਸਤਾਨ ਤੋਂ ਆ ਰਹੇ ਸਨ। ਖਾੜਕੂਆਂ ਦੁਆਰਾ ਵਰਤੇ ਗਏ ਜ਼ਿਆਦਾਤਰ ਹਥਿਆਰ, ਜਿਨ੍ਹਾਂ ਵਿੱਚ ਸਟੇਨ ਗੰਨਾਂ ਵਰਗੇ ਖਤਰਨਾਕ ਹਥਿਆਰ ਵੀ ਸ਼ਾਮਲ ਸਨ, ਦੇਸ਼ ਦੇ ਅੰਦਰੋਂ ਹੀ ਪ੍ਰਾਪਤ ਕੀਤੇ ਗਏ ਸਨ।
ਇਹ ਹਥਿਆਰਬੰਦ ਪੁਲਿਸ ਦੇ ਬਖਤਰਬੰਦਾਂ ਤੋਂ ਚੋਰੀ ਕੀਤੇ ਗਏ ਸਨ ਅਤੇ ਪੁਲਿਸ ਜਾਂ ਨੀਮ ਫੌਜੀ ਗਾਰਡਾਂ ਤੋਂ ਖੋਹ ਲਏ ਗਏ ਸਨ। ਪਾਂਡੇ ਮੁਤਾਬਕ ਅਸਲ ਵਿੱਚ ਆਮ ਨਾਗਰਿਕਾਂ ਤੇ ਖਾੜਕੂਆਂ ਦੇ ਮਰਨ ਦੀ ਗਿਣਤੀ ਬਾਰਾਂ ਸੌ ਸੀ, ਪਰ ਬਾਅਦ ਵਿੱਚ ਇਸ ਨੂੰ ਸਾਢੇ ਸੱਤ ਸੌ ਮੰਨਿਆ ਗਿਆ। ਉਹਨਾਂ ਮੁਤਾਬਕ ਪੰਜਾਬ ਸਰਕਾਰ ਨੂੰ ਵਾਈਟ ਪੇਪਰ, ਜੋ ਪਾਰਲੀਮੈਂਟ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੇਸ਼ ਕੀਤਾ ਗਿਆ ਸੀ, ਦੀ ਤਿਆਰੀ, ਡਰਾਫਟਿੰਗ ਤੇ ਸੰਪਾਦਨ ਦੌਰਾਨ ਬਿਲਕੁਲ ਵੀ ਪੁੱਛਿਆ ਨਹੀਂ ਗਿਆ ਸੀ। ਕੀਮਤ ਅਤੇ ਜ਼ਿੰਮੇਵਾਰੀ। ਆਪਰੇਸ਼ਨ ਬਲੂ ਸਟਾਰ ਵਿੱਚ ਕੀ ਗਲਤ ਹੋਇਆ? ਮੂਲ ਰੂਪ ਵਿੱਚ ਫੌਜ ਅਜਿਹੀ ਕਾਰਵਾਈ ਕਰਨ ਲਈ ਨਹੀਂ ਹੁੰਦੀ। ਆਮ ਹਾਲਤਾਂ ਵਿੱਚ ਇਹ ਕੰਮ ਪੁਲਿਸ ਅਤੇ ਨੀਮ ਫੌਜੀ ਬਲਾਂ ਲਈ ਸੀ, ਪਰ ਇਹਨਾਂ ਦੀ ਵਰਤੋਂ ਉਦੋਂ ਨਹੀਂ ਕੀਤੀ ਗਈ ਜਦੋਂ ਉਹ ਬਹੁਤ ਘੱਟ ਜਾਨੀ ਤੇ ਮਾਲੀ ਨੁਕਸਾਨ ਨਾਲ ਇਸ ਕੰਮ ਨੂੰ ਪੂਰਾ ਕਰ ਸਕਦੇ ਸਨ। ਜੂਨ ਉੱਨੀ ਸੌ ਚੁਰਾਸੀ ਤੱਕ ਸਥਿਤੀ ਉਹਨਾਂ ਦੀ ਸੰਭਾਲਣ ਦੀ ਸਮਰੱਥਾ ਤੋਂ ਬਾਹਰ ਹੋ ਚੁੱਕੀ ਸੀ। ਜਿੱਥੋਂ ਤੱਕ ਅਸਲ ਆਪਰੇਸ਼ਨ ਦਾ ਸਵਾਲ ਸੀ, ਇਹ ਫੀਲਡ ਮਾਰਸ਼ਲ ਬਣਨ ਦੇ ਸੁਪਨੇ ਦੇਖ ਰਹੇ ਇੱਕ ਬਹੁਤ ਹੀ ਅਭਿਲਾਸ਼ੀ ਤੇ ਅਭਿਮਾਨੀ ਜਨਰਲ ਕੇ ਸੁੰਦਰ ਜੀ ਦਾ ਮਾਮਲਾ ਸੀ, ਜੋ ਇੰਦਰਾ ਗਾਂਧੀ ਨੂੰ ਖੁਸ਼ ਕਰਨ ਲਈ ਆਪਣੀ ਨੌਕਰੀ ਇੱਕੋ ਝਟਕੇ ਵਿੱਚ ਪੂਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਸ ਪ੍ਰਕਿਰਿਆ ਵਿੱਚ ਉਸਨੇ ਉਸ ਜਿੰਨੇ ਹੀ ਮਾਨਮੱਤੇ ਜੱਟ ਸਿੱਖਾਂ ਦੇ ਸਮੂਹ ਦੀਆਂ ਸਮਰੱਥਾਵਾਂ, ਵਚਨਬੱਧਤਾ ਤੇ ਧਾਰਮਿਕ ਉਤਸ਼ਾਹ ਨੂੰ ਪੂਰੀ ਤਰ੍ਹਾਂ ਨਹੀਂ ਸਮਝਿਆ, ਜੋ ਹਥਿਆਰਾਂ ਨਾਲ ਲੈਸ ਅਤੇ ਇੱਕ ਪੇਸ਼ੇਵਰ ਅਤੇ ਯੁੱਧ ਦੇ ਤਜਰਬੇਕਾਰ ਜਨਰਲ ਦੁਆਰਾ ਸਿਖਲਾਈ ਪ੍ਰਾਪਤ ਸਨ, ਜੋ ਹਰਿਮੰਦਰ ਸਾਹਿਬ ਕੰਪਲੈਕਸ ਦੀ ਰੱਖਿਆ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਕਰਨ ਲਈ ਤਿਆਰ ਸਨ। ਆਪਣੀ ਗਲਤੀ ਮੰਨਣ ਤੋਂ ਇਨਕਾਰੀ ਸੁੰਦਰ ਜੀ ਨੇ ਇਹ ਨਹੀਂ ਮੰਨਿਆ ਕਿ ਨੁਕਸਾਨਦਾਰ ਯੋਜਨਾਬੰਦੀ ਅਤੇ ਇਸ ਨੂੰ ਅੰਜਾਮ ਦੇਣ ਲਈ ਗਲਤੀ ਉਹਨਾਂ ਦੇ ਹੱਦੋਂ ਵੱਧ ਆਤਮ ਵਿਸ਼ਵਾਸ ਦਾ ਨਤੀਜਾ ਸੀ। ਸਗੋਂ ਸੁੰਦਰ ਜੀ ਅਤੇ ਉਸ ਦੇ ਜੂਨੀਅਰ ਅਫਸਰਾਂ ਨੇ ਖੁਫੀਆ ਏਜੰਸੀਆਂ ਵੱਲੋਂ ਸਹੀ ਇਤਲਾਹ ਨਾ ਦੇਣ ਨੂੰ ਕਸੂਰਵਾਰ ਠਹਿਰਾਇਆ। ਖੁਫੀਆ ਏਜੰਸੀਆਂ ਤੇ ਦੋਸ਼ ਲਾਉਣਾ ਕੁਝ ਕਾਰਨਾਂ ਕਰਕੇ ਗਲਤ ਪ੍ਰਤੀਤ ਹੁੰਦਾ ਹੈ। ਸਭ ਤੋਂ ਪਹਿਲਾਂ ਲੋੜੀਂਦੀ ਰਾਜਨੀਤਿਕ ਖੁਫੀਆ ਜਾਣਕਾਰੀ ਇਕੱਠੀ ਕਰਨ ਅਤੇ ਇਸ ਦੇ ਆਧਾਰ ਤੇ ਆਪਣੇ ਆਪਰੇਸ਼ਨ ਦੀ ਯੋਜਨਾ ਬਣਾਉਣ ਲਈ ਉਹਨਾਂ ਕੋਲ ਕਾਫੀ ਸਮਾਂ ਤੇ ਸਰੋਤ ਸਨ। ਜੇ ਐਸ ਐਫ ਐਫ ਦਾ ਇੱਕ ਅਸੈਨਿਕ ਕਰਮਚਾਰੀ ਪਿਛਲੇ ਦੋ ਮੌਕਿਆਂ ਤੇ ਸਫਲਤਾਪੂਰਵਕ ਇਹ ਕੰਮ ਕਰ ਸਕਦਾ ਸੀ, ਤਾਂ ਫੌਜ, ਜਿਸ ਦੇ ਇੰਟੈਲੀਜੈਂਸ ਦਸਤੇ ਦੀ ਅਗਵਾਈ ਇੱਕ ਲੈਫਟੀਨੈਂਟ ਜਨਰਲ ਕਰ ਰਿਹਾ ਸੀ, ਕੋਲ ਤਾਂ ਇਸ ਦੇ ਅਧਿਕਾਰ ਖੇਤਰ ਵਿੱਚ ਬਹੁਤ ਵਧੀਆ ਸਰੋਤ ਸਨ। ਦੂਜਾ, ਸੁਰੱਖਿਆ ਕਤਾਰ ਦੀ ਮੋਰਚਾਬੰਦੀ ਦੇ ਮੱਦੇਨਜ਼ਰ ਐਸ ਐਫ ਐਫ ਦੇ ਕਮਾਂਡਿੰਗ ਅਫਸਰ ਨੇ ਪਹਿਲਾਂ ਹੀ ਮੇਜਰ ਜਨਰਲ ਬਰਾੜ ਨੂੰ ਅਕਾਲ ਤਖਤ ਦੇ ਸਾਹਮਣੇ ਦੀ ਦਿਸ਼ਾ ਵੱਲੋਂ ਹਮਲਾ ਨਾ ਕਰਨ ਦੀ ਸਲਾਹ ਦਿੱਤੀ ਸੀ। ਇੰਜ ਜਾਪਦਾ ਹੈ ਕਿ ਜਨਰਲ ਸੁੰਦਰ ਜੀ ਜਨਰਲ ਵੈਦਿਆ ਵੱਲੋਂ ਪ੍ਰਧਾਨ ਮੰਤਰੀ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਵਿੱਚ ਆਪਣੀ ਯੋਗਤਾ ਸਾਬਤ ਕਰਨ ਲਈ ਹੱਦੋਂ ਵੱਧ ਕਾਹਲੀ ਵਿੱਚ ਸਨ। ਸੁੰਦਰ ਜੀ ਆਪਣੇ ਪੂਰਵਵਰਤੀ ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਦੁਆਰਾ ਨਿਰਧਾਰਤ ਸਟੈਂਡਰਡ ਆਪਰੇਟਿੰਗ ਪ੍ਰਕਿਰਿਆ ਐਸ ਓ ਪੀ ਦੀ ਪਾਲਣਾ ਕਰਨ ਦੀ ਚੋਣ ਵੀ ਕਰ ਸਕਦੇ ਸਨ, ਪਰ ਸੁੰਦਰ ਜੀ ਸ਼ਾਇਦ ਚਾਹੁੰਦੇ ਸਨ ਕਿ ਇਸ ਆਪਰੇਸ਼ਨ ਦਾ ਪੂਰਾ ਸਿਹਰਾ ਲੈਣ ਬਾਬਤ ਆਪਰੇਸ਼ਨ ਤੇ ਉਹਨਾਂ ਦੀ ਨਿੱਜੀ ਮੋਹਰ ਲੱਗੀ ਹੋਵੇ। ਇਸ ਤੋਂ ਇਲਾਵਾ ਜੇ ਆਪਰੇਸ਼ਨ ਦਾ ਸਮਾਂ ਧਿਆਨ ਨਾਲ ਚੁਣਿਆ ਜਾਂਦਾ ਤਾਂ ਜਾਨੀ ਨੁਕਸਾਨ ਬਹੁਤ ਘੱਟ ਹੁੰਦਾ, ਜਿਵੇਂ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਵਿਸਾਖੀ ਦੇ ਮੌਕੇ ਨਾਲ ਮੇਲ ਖਾਂਦੇ ਐਸ ਐਫ ਐਫ ਆਪਰੇਸ਼ਨ ਦੀ ਤਿਆਰੀ ਕੀਤੀ ਗਈ, ਉਸੇ ਤਰ੍ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਵੀ ਕੀਤੀ ਗਈ।
ਜਿਸ ਵੇਲੇ ਤੁਲਨਾਤਮਕ ਤੌਰ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਦਰਬਾਰ ਸਾਹਿਬ ਜਾਂਦੇ ਹਨ। ਕੀ ਆਪਰੇਸ਼ਨ ਬਲੂ ਸਟਾਰ ਦੇ ਰੂਪ ਵਿੱਚ ਸਾਹਮਣੇ ਆਏ ਅੰਤਮ ਹੱਲ ਨੇ ਉਹ ਲੋੜੀਂਦੀ ਲੈਅ ਪੈਦਾ ਕਰ ਦਿੱਤੀ ਸੀ, ਜਿਸ ਨਾਲ ਇੱਕ ਅਕਬਰ ਰੋਡ ਗਰੁੱਪ ਆਉਣ ਵਾਲੀਆਂ ਚੋਣਾਂ ਲਈ ਇੱਕ ਸਫਲ ਮੁਹਿੰਮ ਦਾ ਨਿਰਮਾਣ ਕਰ ਸਕਦਾ ਸੀ? ਅਜਿਹਾ ਹੀ ਜਾਪਦਾ ਸੀ। ਭਿੰਡਰਾਂਵਾਲੇ ਅਤੇ ਉਸ ਦੇ ਸਾਥੀਆਂ ਨੂੰ ਜਿਸ ਬਦਲੇ ਦੀ ਭਾਵਨਾ ਨਾਲ ਖਤਮ ਕੀਤਾ ਗਿਆ, ਉਸ ਨਾਲ ਬਹੁਗਿਣਤੀ ਵੋਟਰਾਂ ਵਿੱਚ ਬਹੁਤ ਰਾਹਤ ਅਤੇ ਸੰਤੁਸ਼ਟੀ ਦੀ ਭਾਵਨਾ ਪੈਦਾ ਹੋ ਗਈ ਸੀ। ਇੰਦਰਾ ਗਾਂਧੀ ਦਾ ਇੱਕ ਮਜ਼ਬੂਤ ਨੇਤਾ ਵਾਲਾ ਅਕਸ ਮੁੜ ਬਹਾਲ ਹੋ ਗਿਆ ਸੀ, ਪਰ ਔਰਤਾਂ ਤੇ ਬੱਚਿਆਂ ਸਮੇਤ ਬਹੁਤ ਸਾਰੇ ਨਿਰਦੋਸ਼ ਨਾਗਰਿਕਾਂ ਨੂੰ ਇਸ ਪ੍ਰਕਿਰਿਆ ਵਿੱਚ ਆਪਣੀਆਂ ਜਾਨਾਂ ਗੁਆਉਣੀਆਂ ਪਈਆਂ ਸਨ। ਲੈਫਟੀਨੈਂਟ ਜਨਰਲ ਕੇ ਸੁੰਦਰ ਜੀ ਨੇ ਇੰਦਰਾ ਗਾਂਧੀ ਲਈ ਲੜਾਈ ਤਾਂ ਜਿੱਤ ਲਈ ਤੇ ਮਾਰਚ ਉੱਨੀ ਸੌ ਛਿਆਸੀ ਵਿੱਚ ਜਨਰਲ ਵੈਦਿਆ ਦੀ ਸੇਵਾ ਮੁਕਤੀ ਉਪਰੰਤ ਫੌਜ ਦੇ ਮੁਖੀ ਵੀ ਬਣੇ, ਪਰ ਕਿਸ ਕੀਮਤ ਤੇ? ਬਹੁਤ ਖੂਨ ਖਰਾਬੇ ਤੋਂ ਪ੍ਰਾਪਤ ਕੀਤੀ ਹੋਈ ਜਿੱਤ ਨੂੰ ਇੱਕ ਹੋਰ ਹਾਰ ਦੇ ਬਰਾਬਰ ਸਮਝਣਾ ਚਾਹੀਦਾ ਹੈ। ਆਪਰੇਸ਼ਨ ਬਲੂ ਸਟਾਰ ਦੇ ਨਤੀਜੇ ਵਜੋਂ ਸ਼ੁਰੂ ਹੋਈਆਂ ਘਟਨਾਵਾਂ ਦੇ ਚਲਦਿਆਂ ਇੱਕ ਪ੍ਰਸਿੱਧ ਪ੍ਰਧਾਨ ਮੰਤਰੀ ਨੂੰ ਗੁਆ ਦਿੱਤਾ, ਉਸ ਸਮੇਂ ਜਦੋਂ ਦੇਸ਼ ਨੂੰ ਉਸ ਦੀ ਸਭ ਤੋਂ ਵੱਧ ਲੋੜ ਸੀ। ਆਪਰੇਸ਼ਨ ਦੋ ਨੇ ਆਪਣਾ ਉਦੇਸ਼ ਪ੍ਰਾਪਤ ਕਰ ਲਿਆ ਅਤੇ ਰਾਜੀਵ ਗਾਂਧੀ ਦੀ ਅਗਵਾਈ ਵਾਲੀ ਕਾਂਗਰਸ ਨੇ ਨਵੰਬਰ ਉੱਨੀ ਸੌ ਚੁਰਾਸੀ ਦੀਆਂ ਆਮ ਚੋਣਾਂ ਭਾਰੀ ਬਹੁਮਤ ਨਾਲ ਜਿੱਤੀਆਂ। ਇੰਦਰਾ ਗਾਂਧੀ ਦੀ ਹੱਤਿਆ ਕਰ ਦਿੱਤੀ ਗਈ ਅਤੇ ਇਸ ਤੋਂ ਬਾਅਦ ਸਿੱਖ ਵਿਰੋਧੀ ਕਤਲੇਆਮ ਕੀਤਾ ਗਿਆ। ਇੱਥੇ ਇੰਦਰਾ ਗਾਂਧੀ ਤੇ ਪੈ ਰਹੇ ਦਬਾਅ ਦੀ ਪੜਤਾਲ ਕਰਨਾ ਢੁਕਵਾਂ ਹੋਵੇਗਾ। ਇਹਨਾਂ ਕਾਰਨਾਂ ਕਰਕੇ ਹੀ ਉਸ ਨੂੰ ਸਵਰਨ ਸਿੰਘ ਵਰਗੇ ਆਪਣੇ ਮੰਤਰੀ ਮੰਡਲ ਦੇ ਇੱਕ ਭਰੋਸੇਯੋਗ ਅਤੇ ਸੀਨੀਅਰ ਸਾਬਕਾ ਮੈਂਬਰ ਵੱਲੋਂ ਇਹਨਾਂ ਸਖਤ ਕਦਮ ਨਾ ਚੁੱਕਣ ਦੀ ਚੇਤਾਵਨੀ ਦਿੱਤੇ ਜਾਣ ਦੇ ਬਾਵਜੂਦ ਆਪਰੇਸ਼ਨ ਬਲੂ ਸਟਾਰ ਨੂੰ ਮਨਜ਼ੂਰੀ ਦੇਣੀ ਪਈ ਤੇ ਕਾਓ ਦੁਆਰਾ ਸੁਝਾਏ ਗਏ ਹੈਲੀਬਰਨ ਆਪਰੇਸ਼ਨ ਨੂੰ ਵੀ ਰੱਦ ਕਰ ਦਿੱਤਾ ਗਿਆ। ਉਪਲਬਧ ਸਬੂਤ ਇਹਨਾਂ ਵਿਅਕਤੀਆਂ ਵੱਲ ਇਸ਼ਾਰਾ ਕਰਦੇ ਹਨ ਜੋ ਰਾਜਨੀਤਿਕ ਸਮੱਸਿਆ ਨੂੰ ਗੱਲਬਾਤ ਰਾਹੀਂ ਹੱਲ ਕਰਨ ਦੀ ਥਾਂ ਸੈਨਾ ਰਾਹੀਂ ਹੱਲ ਪਸੰਦ ਕਰਦੇ ਸਨ। ਉਹ ਵਿਅਕਤੀ ਸਨ ਅਰੁਣ ਨਹਿਰੂ, ਰਾਜਨੀਤਿਕ ਤੌਰ ਤੇ ਚਤਰ ਐਮ ਐਲ ਫੋਤੇਦਾਰ, ਰਾਜੀਵ ਗਾਂਧੀ ਜੋ ਉਹਨਾਂ ਦੇ ਪ੍ਰਭਾਵ ਹੇਠ ਸਨ, ਤੇ ਕਮਲਨਾਥ ਤੇ ਬਾਅਦ ਵਿੱਚ ਅਰੁਣ ਸਿੰਘ ਜੋ ਉਸ ਸਮੇਂ ਤੱਕ ਇੱਕ ਅਕਬਰ ਰੋਡ ਗਰੁੱਪ ਦੇ ਮੈਂਬਰ ਬਣ ਗਏ ਸਨ। ਨਿਰਸੰਦੇਹ ਜੇ ਅਸੀਂ ਇਹ ਮੰਨ ਵੀ ਲੈਂਦੇ ਹਾਂ ਕਿ ਇਹ ਫੈਸਲਾ ਲੈਣ ਲਈ ਇੰਦਰਾ ਗਾਂਧੀ ਨੂੰ ਇਸ ਗੁੱਟ ਵੱਲੋਂ ਮਜਬੂਰ ਕੀਤਾ ਗਿਆ, ਤਾਂ ਵੀ ਜੋ ਕੁਝ ਵਾਪਰਿਆ ਉਸ ਨੂੰ ਇਸ ਦੀ ਜ਼ਿੰਮੇਵਾਰੀ ਤੋਂ ਮੁਕਤ ਨਹੀਂ ਕੀਤਾ ਜਾ ਸਕਦਾ। ਉਸ ਨੇ ਹੀ ਪ੍ਰਧਾਨ ਮੰਤਰੀ ਵਜੋਂ ਗੈਰ ਸੰਵਿਧਾਨਕ ਤਾਕਤਾਂ ਨੂੰ ਉਸ ਦੀਆਂ ਸ਼ਕਤੀਆਂ ਹੜੱਪਣ ਦੀ ਆਗਿਆ ਦਿੱਤੀ ਸੀ, ਜਿਸ ਕਾਰਨ ਉਸ ਨੂੰ ਅਜਿਹੇ ਫੈਸਲੇ ਲੈਣ ਲਈ ਮਜਬੂਰ ਹੋਣਾ ਪਿਆ ਜੋ ਕਥਿਤ ਤੌਰ ਤੇ ਉਸ ਨੂੰ ਪਸੰਦ ਨਹੀਂ ਸਨ। ਇਹ ਉਸ ਦੀ ਸਪਸ਼ਟ ਤੌਰ ਤੇ ਜ਼ਿੰਮੇਵਾਰੀ ਸੀ ਤੇ ਉਸ ਨੂੰ ਉਹਨਾਂ ਸਾਰੇ ਫੈਸਲਿਆਂ ਲਈ ਜ਼ਿੰਮੇਵਾਰ ਠਹਿਰਾਇਆ ਜਾਣਾ ਚਾਹੀਦਾ ਹੈ, ਭਾਵੇਂ ਇਹ ਇੱਕ ਅਕਬਰ ਰੋਡ ਗਰੁੱਪ ਦੇ ਦਬਾਅ ਹੇਠ ਕਿਉਂ ਨਾ ਲਏ ਗਏ ਹੋਣ। ਇਹ ਪਹਿਲੀ ਜਾਂ ਆਖਰੀ ਵਾਰ ਨਹੀਂ ਸੀ ਜਦੋਂ ਸੱਤਾਧਾਰੀ ਜਾਂ ਵਿਰੋਧੀ ਪਾਰਟੀਆਂ ਦੁਆਰਾ ਆਪਣੇ ਰਾਜਨੀਤਿਕ ਹਿੱਤਾਂ ਲਈ ਭਾਰਤੀ ਸਮਾਜ ਵਿੱਚ ਮੌਜੂਦ ਧਾਰਮਿਕ ਅਤੇ ਸੰਪਰਦਾਇਕ ਫੁੱਟ ਦੀ ਵਰਤੋਂ ਕੀਤੀ ਗਈ ਸੀ ਜਾਂ ਕੀਤੀ ਜਾਵੇਗੀ। ਅਜਿਹਾ ਸ਼ੋਸ਼ਣ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਦੇਸ਼ ਕੋਲ ਚੰਗੀ ਤਰ੍ਹਾਂ ਜਾਣੂ ਤੇ ਰਾਜਨੀਤਿਕ ਤੌਰ ਤੇ ਵਿਕਸਿਤ ਵੋਟਰ ਨਹੀਂ ਹੋਣਗੇ ਜੋ ਅਜਿਹੀਆਂ ਖੇਡਾਂ ਨੂੰ ਸਮਝਣ ਅਤੇ ਆਪਣੇ ਨੁਮਾਇੰਦਿਆਂ ਨੂੰ ਪੂਰੀ ਤਰ੍ਹਾਂ ਉਹਨਾਂ ਦੇ ਪਿਛਲੇ ਪ੍ਰਦਰਸ਼ਨ ਜਾਂ ਭਵਿੱਖ ਵਿੱਚ ਉਹਨਾਂ ਦੇ ਹਿੱਤਾਂ ਦੀ ਦੇਖਭਾਲ ਕਰਨ ਦੀ ਸੰਭਾਵਨਾ ਦੇ ਆਧਾਰ ਤੇ ਚੁਣਨ ਦੇ ਸਮਰੱਥ ਹੋਣ। ਪਰੰਤੂ ਇਹੀ ਸਮਾਂ ਸੀ ਜਦੋਂ ਸੱਤਾਧਾਰੀ ਪਾਰਟੀ ਦੇ ਸੀਨੀਅਰ ਨੇਤਾਵਾਂ ਨੇ ਚੋਣਾਂ ਜਿੱਤਣ ਤੋਂ ਤੁਰੰਤ ਬਾਅਦ ਪੰਜ ਸਾਲ ਦੂਰ ਅਗਲੀਆਂ ਚੋਣਾਂ ਵਿੱਚ ਆਪਣੀ ਪਾਰਟੀ ਦੀ ਜਿੱਤ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ, ਜਿਸ ਦੇ ਲਈ ਪਹਿਲਾਂ ਇੱਕ ਵੱਡੇ ਧਾਰਮਿਕ ਪਾੜੇ ਨੂੰ ਪੈਦਾ ਕੀਤਾ ਜਾਣਾ ਸੀ ਤੇ ਫਿਰ ਉਸ ਦਾ ਹੱਲ ਕੀਤਾ ਜਾਣਾ ਸੀ।
ਉਹ ਵੀ ਹਿੰਦੂਆਂ ਤੇ ਸਿੱਖਾਂ ਵਿਚਕਾਰ, ਜਿੱਥੇ ਦੋਵਾਂ ਭਾਈਚਾਰਿਆਂ ਨੂੰ ਵੰਡਣ ਵਾਲੀ ਬਹੁਤ ਮਹੀਨ, ਕੁਝ ਮਾਮਲਿਆਂ ਵਿੱਚ ਤਾਂ ਧੁੰਦਲੀ ਹੀ ਲਕੀਰ ਹੈ। ਅਸੀਂ ਸਿਰਫ ਇਹ ਇੱਛਾ ਤੇ ਪ੍ਰਾਰਥਨਾ ਹੀ ਕਰ ਸਕਦੇ ਹਾਂ ਕਿ ਅਜਿਹੀ ਚੀਜ਼ ਦੁਬਾਰਾ ਕਦੇ ਵੀ ਧਰਮ ਨਿਰਪੱਖ ਅਤੇ ਲੋਕਤੰਤਰੀ ਭਾਰਤ ਵਿੱਚ ਨਾ ਵਾਪਰੇ। ਅਸੀਂ ਵੈਦਿਕ ਸੰਸਕ੍ਰਿਤ ਵਾਕ ਵਾਸੁਦੇਵ ਕੁਟੁੰਬਕਮ ਵਿੱਚ ਦਰਜ ਕਦਰਾਂ ਕੀਮਤਾਂ ਤੇ ਮਾਣ ਕਰਦੇ ਹਾਂ। ਉਹ ਵਾਕ ਜੋ ਪੂਰੀ ਧਰਤੀ ਨੂੰ ਇੱਕ ਪਰਿਵਾਰ ਵਜੋਂ ਦੇਖਦਾ ਹੈ। ਇਹ ਵਾਕ ਭਾਰਤੀ ਸੰਸਦ ਦੇ ਪ੍ਰਵੇਸ਼ ਹਾਲ ਉੱਤੇ ਵੀ ਉਕਰਿਆ ਗਿਆ ਹੈ। ਇੰਜ ਜਾਪਦਾ ਹੈ ਕਿ ਆਪਰੇਸ਼ਨ ਦੋ ਦੇ ਰਚਨਹਾਰੇ ਜਾਂ ਤਾਂ ਆਪਣੀ ਵੈਦਿਕ ਵਿਰਾਸਤ ਤੋਂ ਪੂਰੀ ਤਰ੍ਹਾਂ ਅਣਜਾਣ ਸਨ ਜਾਂ ਅਜਿਹੀਆਂ ਕਦਰਾਂ ਕੀਮਤਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੇ ਸਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।